ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਤਰਨਤਾਰਨ ਦੀ ਬਹੁਤ ਵੱਡੀ ਜਿਹੜੀ ਕਨਵੈਨਸ਼ਨ ਆ, ਰੈਲੀ ਆ ਜਿਹੜੀ ਹੋਈ ਆ ਬਾਬਾ ਸਿਧਾਣਾ ਜੀ ਦੇ ਪਵਿੱਤਰ ਸਥਾਨਾਂ ਤੇ, ਹਜ਼ਾਰਾਂ ਦੀ ਗਿਣਤੀ ਵਿੱਚ ਮਾਤਾਵਾਂ, ਭੈਣਾਂ, ਕਿਸਾਨ, ਮਜ਼ਦੂਰ, ਨੌਜਵਾਨ ਸ਼ਾਮਲ ਹੋਏ ਆ, ਕਿਉਂਕਿ ਜੋ ਐਲਾਨ 26 ਨਵੰਬਰ ਤੋਂ ਮਰਨ ਵਰਤ ਦਾ ਹੋਇਆ ਔਰ 6 ਦਸੰਬਰ ਤੋਂ ਦਿੱਲੀ ਨਾਲ ਫਿਰ ਟੱਕਰ ਲੈਣ ਲਈ ਅੱਗੇ ਜਥੇ ਭੇਜਣ ਦਾ ਹੋਇਆ ਵਾ, ਉਸ ਐਲਾਨ ਦੀ ਤਿਆਰੀ ਵਾਸਤੇ ਅੱਜ ਜਿਹੜੀ ਫੌਜ ਇਕੱਠੀ ਕੀਤੀ ਸੀ ਔਰ ਇੰਨੇ ਕੰਮ ਦੇ ਦਿਨਾਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਕਿਸਾਨ, ਮਜ਼ਦੂਰ, ਮਾਵਾਂ, ਭੈਣਾਂ ਇਕੱਠੀਆਂ ਹੋਈਆਂ। ਦਿੱਲੀ ਦਰਬਾਰ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਹੱਕ ਲਿਆਂ ਤੋਂ ਬਗੈਰਾ ਮੁੜਨ ਵਾਲੇ ਨਹੀਂ। MSP ਹਰੇਕ ਫਸਲ ਤੇ ਗਰੰਟਡ ਲੈਣੀ ਲੈਣੀ ਆ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣੀ ਆ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜਣਾ ਹੀ ਭੇਜਣਾ ਵਾ। ਮਾਵਾਂ ਭੈਣਾਂ ਦੀ ਪੈਨਸ਼ਨ 10,000 ਰੁਪਇਆ ਬੁਢੇਪਾ ਕਾਨੂੰਨਨ ਲਵਾਉਣੀ ਆ। ਇੱਕ ਵਾਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾਉਣਾ ਔਰ 200 ਦਿਨ ਮਨਰੇਗਾ ਤੇ 700 ਰੁਪਇਆ ਦਿਹਾੜੀ ਹਰ ਹਾਲ ਦੇ ਵਿੱਚ। ਜਿਹੜਾ ਇਹ ਬਿਜਲੀ ਬੋਰਡ ਦਾ ਭੋਗ ਪਾ ਰਿਹਾ 2023 ਐਕਟ ਦੇ ਤਹਿਤ, ਇਹ ਫਿਰ ਤੋਂ ਪਬਲਿਕ ਦਾ ਅਦਾਰਾ ਬਣਾਉਣਾ ਵਾ। ਔਰ ਇਹਦੇ ਨਾਲ ਜਿਹੜੀਆਂ ਇਹਨਾਂ ਨੇ ਕਾਰਪੋਰੇਟ ਜਗਤ ਨੂੰ ਸੜਕਾਂ ਦੇ ਰੂਪ ਦੇ ਵਿੱਚ ਪੰਜਾਬ ਦੀ ਖੇਤ ਜ਼ਮੀਨ ਦੇ ਰਹੇ ਆ, ਇਹ ਜ਼ਮੀਨ ਤੇ ਅੱਖ ਇਹਨਾਂ ਦੀ ਵਾਪਸ ਮੋੜਨੀ ਆ। ਸੋ ਇਹਦੇ ਵਾਸਤੇ ਵੱਡੀਆਂ ਤਿਆਰੀਆਂ ਅੱਜ ਕੀਤੀਆਂ। ਵੱਡਾ ਜਥਾ ਜਿਹੜਾ ਵਾ ਉਹ 4 ਦਸੰਬਰ ਨੂੰ ਤਰਨਤਾਰਨ ਜ਼ਿਲ੍ਹੇ ਦਾ ਹਜ਼ਾਰਾਂ ਦੀ ਗਿਣਤੀ ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ ਜਾਣਗੇ ਔਰ 6 ਦਸੰਬਰ ਨੂੰ ਜਿਹੜੀ ਅੱਗੇ ਫੌਜ ਜਾਣੀ ਆ, ਉਹਨਾਂ ਦੀ ਅਗਵਾਈ ਜਿਹੜੀ ਫੌਜ ਨੇ ਕਰਨੀ ਆ, ਉਹ ਵੀ ਇੱਥੋਂ ਹੀ ਆਗੂ ਸਤਨਾਮ ਸਿੰਘ ਪੰਨੂ, ਸੁਖਵਿੰਦਰ ਸਿੰਘ ਚੌਟਾਲਾ ਤੇ ਨਾਲ ਜਿੰਨਾ ਦੋਵਾਂ ਫੋਰਮਾਂ ਵੱਲੋਂ ਫੈਸਲਾ ਹੋਇਆ ਜਥਾ ਭੇਜਣ ਦਾ, ਉਹ ਜਾਣਗੇ। ਔਰ ਮਰਨ ਵਰਤ ਤੇ ਜਿਹੜੇ ਆਗੂ ਬੈਠ ਰਹੇ ਆ, ਉਹਨਾਂ ਨੇ ਐਲਾਨ ਕਰਤਾ ਵਾ ਕਿ ਜੇ ਮੌਤ ਹੋ ਜੇ, ਸੰਸਕਾਰ ਨਹੀਂ ਕਰਨਾ, ਅਗਲਾ ਆਗੂ ਫੇਰ ਬਵੇ। ਜੇ ਉਹਦੀ ਮੌਤ ਹੋ ਜੇ ਤੇ ਅਗਲਾ ਆਗੂ ਫੇਰ ਬਵੇ। ਓਨੀ ਦੇਰ ਸੰਸਕਾਰ ਨਾ ਕਰਨ ਦਾ ਫੈਸਲਾ ਕੀਤਾ ਵਾ। ਸਰਕਾਰ ਨੂੰ ਜਿੰਨੀਆਂ ਜਾਨਾਂ ਚਾਹੀਦੀਆਂ ਲੈ ਲੇ। ਸਾਡਾ ਇਹ ਸ਼ੁਰੂ ਤੋਂ ਮੰਨਣਾ ਵਾ ਵੀ ਜੇ ਪਰਿਵਾਰ ਦੇ ਵਿੱਚ ਕੋਈ ਬਿਪਤਾ ਆ ਜਾਵੇ, ਪਰਿਵਾਰ ਤੇ ਕੋਈ ਹਮਲਾਵਰ ਆ ਜਾਣ, ਇੱਕ ਅੱਧਾ ਜੀ ਪਰਿਵਾਰ ਦਾ ਲੇਖੇ ਲੱਗ ਜੇ, ਪਰਿਵਾਰ ਬਚੂਗਾ। ਜੇ ਪਿੰਡ ਤੇ ਕੋਈ ਹਮਲਾ ਹੋ ਜਾਵੇ, 10 ਜੀ ਜੇ ਪਿੰਡ ਦੇ ਝੜ ਜਾਂਦੇ ਆ ਤੇ ਪਿੰਡ ਬਚੂਗਾ। ਜੇ ਸਟੇਟ ਜਾਂਦੀ ਦਿਸੇ, 100 ਕੁਰਬਾਨੀ ਨਾਲ ਸਟੇਟ ਬਚ ਜੇ, ਬਚਾ ਲੈਣੀ ਚਾਹੀਦੀ ਆ। ਤੇ ਜੇ ਹਜ਼ਾਰਾਂ ਕੁਰਬਾਨੀਆਂ ਦੇ ਕੇ 140 ਕਰੋੜ ਭਾਰਤੀ ਲੋਕ ਬਚਦੇ ਹੋਣ, ਤੇ ਉਹਦੇ ਵਾਸਤੇ ਤਲੀ ਤੇ ਰੱਖ ਕੇ ਮਾਵਾਂ, ਭੈਣਾਂ, ਕਿਸਾਨ, ਮਜ਼ਦੂਰ ਤਿਆਰ ਬਰ ਤਿਆਰ ਨੇ। ਜਿੰਨਾ ਖੂਨ ਚਾਹੀਦਾ ਵਾ ਮੋਦੀ ਨੂੰ, ਅਮਿਤ ਸ਼ਾਹ ਨੂੰ ਤੇ ਕਾਰਪੋਰੇਟ ਜਗਤ ਨੂੰ ਦਿਆਂਗੇ, ਪਰ ਨਸਲਾਂ ਤੇ ਫਸਲਾਂ ਉਹ ਕਦੀ ਵੀ ਨਹੀਂ ਖਤਮ ਹੋਣ ਦਿਆਂਗੇ। ਆਓ ਏਕੇ ਤੇ ਸੰਘਰਸ਼ ਦੇ ਬਲ ਦੇ ਉੱਤੇ ਸਰਕਾਰਾਂ ਨੂੰ ਮਜਬੂਰ ਕਰੀਏ ਵੀ ਉਹ ਲੋਕਤੰਤਰ ਦੇ ਵਿੱਚ ਲੋਕਾਂ ਦੀ, ਲੋਕ ਰਾਜ ਦੀਆਂ ਧੱਜੀਆਂ ਨਾ ਉਡਾਉਣ, ਕਾਰਪੋਰੇਟਰਾਂ ਦੇ ਦਲਾਲ ਬਣ ਕੇ ਨਾ ਜੀਣ, ਸੱਚੀ ਮੁੱਚੀ ਲੋਕਾਂ ਵਾਸਤੇ ਕੰਮ ਕਰਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।